ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਠੀਕ ਠਾਕ ਹੋ? ਲੈ ਵੀ ਮਿੱਤਰੋ, ਫਸਲ ਆਈ ਵੀ ਹੈ ਪੂਰੀ ਹਾਂ, ਤੇ ਸਾਡੇ ਗਵਾਂਢੀਆਂ ਦੇ ਵਾਢੀ ਵੀ ਸ਼ੁਰੂ ਹੋ ਗਈ, ਜਿਹੜੀ ਹੱਥ ਨਾਲ ਵੱਢਦੇ ਆ ਤੇ ਹੜੰਬੇ ਵਾਲੀ, ਉਹ ਵਾਢੀ ਬਸ ਸ਼ੁਰੂ ਆ ਜੀ। ਤੇ ਸੂਰਜ ਜੀ ਦੇਵਤਾ ਜੀ ਡੁੱਬਣ ਵਾਲੇ ਨੇ ਹੁਣ, ਤੇ ਢਲਦਾ ਸੂਰਜ ਹੋ ਚੱਲਿਆ। 2 ਦਿਨ ਤੋਂ vlog ਬਣਾ ਨਹੀਂ ਰਿਹਾ ਸੀਗਾ ਮੈਂ, ਤੇ ਮੇਰੇ ਕੋਲ ਪੈਸੇ ਹੀ ਬਣੇ ਹੋਏ ਆਲਰੇਡੀ, 2 ਵੀਡੀਓ ਉਹ ਚੱਲ ਰਹੀਆਂ ਨੇ। ਤੇ ਯਾਰ ਮੈਨੂੰ ਸਮਝ ਨਹੀਂ ਆਉਂਦੀ ਵੀ ਮੈਨੂੰ ਇਨਫੈਕਸ਼ਨ ਹੋ ਰਹੀ ਹੈ ਬਾਰ-ਬਾਰ। TLC ਵਗੈਰਾ ਥੋੜ੍ਹੇ ਜਿਹੇ ਵਧੇ ਘਟੇ ਜਿਹੇ ਸੀ, ਬਸ ਆਹ ਸਿਸਟਮ ਅਸੀਂ ਰਿਪੋਰਟਾਂ ਜਿਹੀਆਂ ਕਰਾਈਆਂ ਸੀ, ਤੇ 2 ਦਿਨ ਬੁਖਾਰ ਨਾਲ ਉੱਠਿਆ ਹੀ ਨਹੀਂ ਗਿਆ। ਤੇ ਡਾਕਟਰ ਕਹਿੰਦਾ ਵੀ ਤੂੰ ਪ੍ਰੋਪਰ ਰੈਸਟ ਕਰਨੀ ਆ ਉੱਥੇ, ਕਿਉਂਕਿ ਹੋਟਲ 'ਚ ਡਬਲ ਡਿਊਟੀ ਕਰਦੇ ਰਹੇ, ਦਿਨੇ ਸੁੱਤਾ ਨਹੀਂ ਸੀ ਜਾਂਦਾ, ਰਾਤ ਦੀ ਡਿਊਟੀ ਕਰਦੇ ਸੀ, ਤੇ ਰਾਤ ਨੂੰ ਸੋ ਵੀ ਜਾਂਦਾ ਸੀ ਮੈਂ, ਅੱਖ ਲੱਗ ਜਾਂਦੀ ਸੀ ਘੰਟਾ ਡੇਢ ਘੰਟਾ ਸੋਫੇ 'ਤੇ ਪਿਆ ਰਹਿੰਦਾ ਸੀ ਮੈਂ, ਜਿਸ ਵਜ੍ਹਾ ਤੋਂ ਮੈਨੂੰ ਉਹਨਾਂ ਨੇ ਕੱਢਤਾ ਤੇ ਕਹਿੰਦੇ ਨਹੀਂ ਇਹ ਚੱਲਣਾ ਸਾਡੇ ਕੋਲ ਇਹ ਸਿਸਟਮ। ਮੈਂ ਕਿਹਾ ਚਲੋ ਠੀਕ ਹੈ ਜੀ। ਹੁਣ ਆਪਦੀ ਸਿਹਤ ਤੋਂ ਵੱਧ ਕੇ ਕੁਛ ਨਹੀਂ ਹੈਗਾ। ਉੱਥੇ ਲਾ ਲਓ ਵੀ ਮੇਰੀ 12,000 ਤਨਖਾਹ ਸੀ ਯਾਰ, ਤੇ 12,000 ਤਨਖਾਹ ਸੀ, ਤੇ 2 ਨਾਈਟਾਂ ਉੱਥੇ ਕੀਤੀਆਂ ਨੇ, ਤੇ ਮੈਂ 1200-1500 ਦੀ ਦਵਾਈ ਖਾ ਚੁੱਕਾ। ਘਾਟੇ ਦਾ ਸੌਦਾ ਹੀ ਹੋਇਆ ਮੇਰੇ ਨਾਲ। ਚਲੋ ਕੋਈ ਨਹੀਂ, ਐਨੀ ਹਾਓ ਮਿੱਟੀ ਪਾਓ। ਹੁਣ ਹਜੇ ਥੋੜ੍ਹਾ ਜਿਹਾ ਸਰੀਰ ਸੈੱਟ ਕਰ ਲਈਏ ਤੇ ਫਿਰ ਜੋਬ ਜੂਬ 'ਤੇ ਲੱਗਦੇ ਹਾਂ। ਜੇ ਤੁਹਾਡੇ 'ਚੋਂ ਕਿਸੇ ਨੂੰ ਪਤਾ ਹੋਵੇ ਵੀ ਇਹੋ ਜਿਹਾ ਕੀ ਖਾਈਏ ਜਿਹੜੀ ਇਨਫੈਕਸ਼ਨ ਨਾ ਹੋਵੇ, ਤਾਕਤ ਵਾਲੀਆਂ ਚੀਜ਼ਾਂ ਖਾਈਏ, ਗਰਮੈਸ਼ ਵਾਲੀ ਚੀਜ਼ ਖਾਈਏ ਯਾਰ, ਉੱਦਾਂ ਗਰਮੀ ਪੈ ਜਾਂਦੀ ਮੈਨੂੰ, ਸਮਝ ਤੋਂ ਬਾਹਰ ਦੀ ਗੱਲ ਆ। ਜਾਂ ਤਾਂ ਬਸ ਆਹ ਹੋ ਗਿਆ ਵੀ ਜਿਹੜਾ ਸੁੱਤਾ ਨਹੀਂ ਜਾਂਦਾ ਮੈਥੋਂ, ਵੀ ਨਾਈਟ ਡਿਊਟੀ ਕਰਕੇ ਨੀਂਦ ਨਹੀਂ ਪੂਰੀ ਹੋਈ, ਉਸ ਵਜ੍ਹਾ ਤੋਂ ਮੈਨੂੰ ਲੱਗਦਾ ਵੀ ਜਿਹੜਾ ਮੈਂ ਜ਼ਿਆਦਾ ਬਿਮਾਰ ਹੋ ਰਿਹਾ। ਸੋ ਚਲੋ ਐਨੀ ਹਾਓ ਮਿੱਟੀ ਪਾਓ। ਮੈਂ ਖੇਤ ਗੇੜਾ ਮਾਰਨ ਆ ਗਿਆ ਸੀਗਾ ਯਾਰ। ਗੋਲਡਨ ਗੋਲਡਨ ਫਸਲਾਂ ਹੋਈਆਂ ਵੀ ਨੇ, ਗੋਲਡਨ ਮੇਰੀ ਵਾਈਫ ਦਾ ਡਾਇਲੋਗ ਆ, ਗੋਲਡਨ ਫਸਲਾਂ ਪੱਕੀਆਂ ਵੀ ਨੇ, ਸੁਨਹਿਰੀ ਹੋਈਆਂ ਵੀ ਨੇ, ਕਿਆ ਬਾਤ ਆ ਮਿੱਤਰੋ। ਪੰਜਾਬ ਸਾਡਾ ਸੋਨੇ ਦੀ ਚਿੜੀ, ਆਹ ਸੋਨੇ ਦੀ ਚਿੜੀ ਹੈ। ਹੈਂ ਗੁਰਦੁਆਰਾ ਸਾਹਿਬ ਵੀ ਸਤਿਨਾਮ ਵਾਹਿਗੁਰੂ ਹੋਣ ਲੱਗ ਗਿਆ, ਤੇ ਨਾਲ ਦੇ ਇੱਧਰ ਸਾਡੇ ਗੁਆਂਢੀਆਂ ਦੇ ਇੱਥੇ ਵੱਢਣ ਵੀ ਲੱਗ ਗਏ, ਹੱਥੀਂ ਵਢਾਈ ਕਰ ਰਹੇ ਨੇ ਇੱਧਰ। ਮੈਂ ਅੱਗੇ ਜਾ ਕੇ ਦਿਖਾ ਕੇ ਆਉਂਦਾ ਤੁਹਾਨੂੰ। ਤੇ ਹੋਪ ਤੁਸੀਂ ਵੀਡੀਓ ਨੂੰ ਪਿਆਰ ਦੇ ਰਹੇ ਹੋ ਯਾਰ ਸਾਰਿਆਂ ਨੂੰ। ਤੇ 80 ਸਬਸਕ੍ਰਾਈਬਰ ਹੋ ਗਏ ਯਾਰ, ਤੇ ਵਿਦਨ ਮਹੀਨਾ ਕੁ ਹੋਇਆ ਹਜੇ ਵੀਡੀਓ ਪਾਉਂਦੇ ਨੂੰ ਮੈਨੂੰ, ਤੇ ਇੱਦਾਂ ਹੀ ਸਪੋਰਟ ਕਰਦੇ ਰਹੋ ਯਾਰ, ਸਪੋਰਟ ਦੀ ਲੋੜ ਆ ਮੈਨੂੰ, ਕਿਉਂਕਿ ਮੈਂ ਇਹਨੂੰ ਐਜ਼ ਏ YouTube ਨੂੰ ਕਰੀਅਰ ਲੈ ਕੇ ਚੱਲਿਆ।
ਮੈਨੂੰ ਪਤਾ ਵੀ ਨਹੀਂ ਵੀ ਇਹ 'ਚ ਮੈਂ ਸਕਸੈਸ ਹੋਣਾ ਜਾਂ ਨਹੀਂ ਹੋਣਾ। It depend ਕਰਦਾ ਮੇਰੇ ਕੰਟੈਂਟ 'ਤੇ ਅਤੇ ਤੁਹਾਡੇ 'ਤੇ, ਹੈ ਨਾ ਯਾਰ। ਮੈਂ ਦੇਖਿਆ ਵੀ ਲੋਕਾਂ ਦਾ ਬਹੁਤ ਵਧੀਆ ਕੰਟੈਂਟ ਪਿਆ, ਬਹੁਤ ਜ਼ਿਆਦਾ। ਮਤਲਬ ਮੈਂ ਤਾਂ ਹਜੇ ਕੁਛ ਵੀ ਨਹੀਂ ਬਣਾ ਰਿਹਾ। ਸਿਨੇਮੈਟਿਕ ਸ਼ਾਟ 14 Pro Max, 15 ਤੱਕ ਲੈ ਲੈ ਕੇ ਫੋਨ ਲੋਕ ਬਣਾ ਰਹੇ ਨੇ। ਮੈਂ ਤਾਂ ਫਿਰ ਵੀ ਸਿੰਪਲ ਜਿਹੇ ਫੋਨ ਤੋਂ ਕਰ ਰਿਹਾ, ਵੀਡੀਓ ਬਣਾ ਬਣਾ ਕੇ ਅਪਲੋਡ ਕਰ ਰਿਹਾ। ਤੁਸੀਂ ਪਿਆਰ ਵੀ ਦੇ ਰਹੇ ਹੋ। ਚਲੋ ਜਿੰਨੇ ਵੀ ਦੇਖਦੇ ਆ, ਸਭ ਦਾ ਤਹਿ ਦਿਲੋਂ ਧੰਨਵਾਦ ਯਾਰ। ਤੁਸੀਂ ਆਪਦਾ ਸਮਾਂ ਕੱਢ ਕੇ ਇਹ 10 ਮਿੰਟ ਮੈਨੂੰ ਦਿੰਦੇ ਹੋ। ਚਾਹੇ ਤੁਸੀਂ ਮੈਨੂੰ ਪਿਆਰ ਕਰਦੇ ਹੋ, ਚਾਹੇ ਮੇਰੇ ਯਾਰ ਦੋਸਤ ਹੋ, ਚਾਹੇ ਮੇਰੇ ਰਿਸ਼ਤੇਦਾਰ ਹੋ, ਚਾਹੇ ਮੇਰੇ ਘਰ ਦੇ ਆਪਦੇ ਹੋ, ਜਿੰਨੇ ਜਾਣੇ ਵੀ ਦੇਖਦੇ ਹੋ, ਤੁਹਾਡਾ ਤਹਿ ਦਿਲੋਂ ਸ਼ੁਕਰੀਆ ਬਾਈ। ਅਤੇ ਅੱਗੇ ਵੀ ਸ਼ੇਅਰ ਕਰ ਦਿਆ ਕਰੋ ਵੀਡੀਓ ਜੇ ਤੁਹਾਨੂੰ ਕੰਟੈਂਟ ਵਧੀਆ ਲੱਗਦਾ। ਅਤੇ ਜੋਬ ਵੀ ਮੈਂ ਯਾਰ ਇੱਕ ਨਾ ਮੈਨੂੰ ਹੋਟਲ ਦੀ ਮਿਲ ਰਹੀ ਹੈ, ਇੱਕ ਮੈਨੂੰ ਮਿਲ ਰਹੀ ਹੈ ਟੈਕਸੀ ਦੀ। ਟੈਕਸੀ ਮਾਨੇ ਵੀ ਏਅਰਪੋਰਟ ਤੋਂ ਮਤਲਬ ਗੱਡੀਆਂ ਨੇ ਉਹਨਾਂ ਦੀਆਂ, ਅਤੇ ਉਹਨਾਂ ਦੇ ਰੂਟ ਚੱਲਦੇ ਆ ਜੀ ਦਿੱਲੀ ਦੇ, ਚੰਡੀਗੜ੍ਹ ਤੋਂ ਦਿੱਲੀ, ਚੰਡੀਗੜ੍ਹ ਤੋਂ ਸ਼ਿਮਲਾ, ਚੰਡੀਗੜ੍ਹ ਤੋਂ ਮਨਾਲੀ, ਚੰਡੀਗੜ੍ਹ ਤੋਂ ਜੰਮੂ। ਵੀ ਤੁਹਾਨੂੰ ਇੱਕ ਗੱਡੀ ਦਿੱਤੀ ਜਾਊ, ਜਿੱਧਰ ਦਾ ਮਿਲ ਗਿਆ ਤੁਹਾਨੂੰ ਭੇਜ ਦਿਆ ਕਰਨਾ। ਮੈਂ ਸੋਚਦਾ ਵੀ ਹੋਟਲ ਨਾਲੋਂ ਮੈਂ ਉਹ ਜੋਬ ਕਰ ਲਾਂ। ਸੈਲਰੀ ਵੀ ਠੀਕ ਆ, 16,000 ਸੈਲਰੀ ਆ, ਅਤੇ ਬਾਕੀ ਖਾਣ ਪੀਣ ਉਹਨਾਂ ਦਾ, ਰਹਿਣ ਦਾ ਤੁਹਾਡਾ ਹੋਊਗਾ। ਵੈਸੇ ਤਾਂ ਡਰਾਈਵਰ ਨੂੰ ਯਾਰ ਰਹਿਣ ਨੂੰ ਗੱਡੀ 'ਚ ਹੀ ਸਹੀ ਹੁੰਦਾ। ਚਲੋ ਫਿਰ ਵੀ ਕਮਰਾ ਲੈ ਲਾਂਗੇ ਵੀ ਜਦੋਂ ਕਿਤੇ ਉੱਥੇ ਚੰਡੀਗੜ੍ਹ ਗੱਡੀ ਖੜ੍ਹੀ ਹੈ ਤਾਂ ਫਿਰ ਆਪਦਾ ਤੁਸੀਂ ਕਮਰੇ 'ਚ ਵੀ ਸੌ ਸਕਦੇ ਹੋ। ਤਾਂ ਮੇਰਾ ਹਜੇ ਦੋ ਚਿੱਤਾ ਮਨ ਹੋ ਰਿਹਾ ਵੀ ਹੋਟਲ 'ਚ ਵੀ ਮਿਲ ਰਹੀ ਹੈ ਐਜ਼ ਏ ਮੈਨੇਜਰ the reception 'ਤੇ, ਅਤੇ ਇੱਕ ਮੈਨੂੰ ਡਰਾਈਵਰੀ ਦੀ ਵੀ ਮਿਲਦੀ ਹੈ। ਡਰਾਈਵਰੀ 'ਚ ਐਂ ਆ, ਘੁੰਮਦੇ ਰਿਹਾ ਕਰਾਂਗੇ, ਨਾਲੇ ਮੈਨੂੰ ਸ਼ੌਂਕ ਆ ਗੱਡੀ ਬੜਾ ਚਲਾਉਣ ਦਾ, ਅਤੇ ਸ਼ੌਂਕ ਦਾ ਸ਼ੌਂਕ ਪੂਰਾ ਹੋ ਜਾਇਆ ਕਰੂ, ਨਾਲੇ ਘੁੰਮਣਾ ਹੋ ਜਾਇਆ ਕਰੂ, ਨਾਲੇ ਤੁਹਾਨੂੰ ਵੀ ਯਾਰ ਹੋਟਲ 'ਚ ਤਾਂ ਵੀ ਇੱਕੋ ਚੀਜ਼ ਹੀ ਦਿਖਾਈ ਜਾਣੀ। ਮੈਂ ਬਹਿ ਗਿਆ ਵੀਰੇ, ਮੈਂ ਬ੍ਰੇਕਫਾਸਟ ਕਰ ਲਿਆ, ਅੱਜ ਆਲੂ ਦੇ ਪਰਾਂਠੇ ਆਏ, ਅੱਜ ਗੋਭੀ ਦੇ ਪਰਾਂਠੇ ਆਏ ਆ, ਨਾਲ ਦਹੀਂ ਆਇਆ, ਅੱਜ ਲੱਸੀ ਲਿਆਂਦੀ, ਦੁਪਹਿਰੇ ਅਸੀਂ ਚੌਲ ਖਾ ਲਏ, ਦਾਲ ਚੌਲ ਆ ਗਏ, ਰਾਤ ਨੂੰ ਫੇਰ ਦਾਲ ਰੋਟੀ ਆ ਗਈ। ਉੱਥੇ ਆਹੀ ਕੁਛ ਰਹਿਣਾ। ਅਤੇ ਜੇ ਬਾਹਰ ਅੰਦਰ ਘੁੰਮਦੇ ਰਹੇ ਗੱਡੀ 'ਤੇ, ਦਿੱਲੀ ਨੂੰ ਲੰਘ ਗਏ ਜੀ, ਕਦੇ ਕਿੱਧਰ ਕਦੇ ਕਿੱਧਰ, ਅਤੇ ਤੁਸੀਂ ਵੀ ਘੁੰਮਦੇ ਫਿਰਦੇ ਇੰਜੋਏ ਕਰਦੇ ਰਿਹਾ ਕਰੋਗੇ। ਅਤੇ ਜੇ ਕਿਤੇ ਸ਼ਿਮਲਾ ਮਨਾਲੀ ਦਾ ਟੂਰ ਲੱਗਦਾ ਤਾਂ ਵਾਦੀਆਂ ਘੁੰਮਦੇ ਫਿਰਦੇ ਰਿਹਾ ਕਰਾਂਗੇ ਆਪਾਂ। ਅਤੇ let's see, ਦੇਖਦੇ ਹਾਂ, ਹਜੇ ਕੁਛ ਡਿਸਾਈਡ ਨਹੀਂ। ਹਜੇ ਘਰ ਦੇ ਕਹਿੰਦੇ ਤੂੰ ਕੁਛ ਨਹੀਂ ਕਰਨਾ, ਹਜੇ ਆਰਾਮ ਨਾਲ ਰੈਸਟ ਕਰ, ਆਪਣੇ ਸਿਹਤ ਦਾ ਧਿਆਨ ਰੱਖ, ਉਸ ਤੋਂ ਬਾਅਦ। ਚਲੋ ਐਨੀ how, 5-4 minute the vlog ਹੋ ਗਿਆ ਸੀ ਗੱਲਾਂ ਗੱਲਾਂ 'ਚ ਹੀ। ਤੁਹਾਨੂੰ ਉੱਧਰ ਕਣਕ ਦਿਖਾਉਣਾ ਸਾਡੀ ਵਾਢੀ ਵਾਲੀ ਜਿਹੜੀ ਸ਼ੁਰੂ ਹੋ ਗਈ। ਅਤੇ ਵਲੌਗ ਜ਼ਿਆਦਾ ਵੱਡਾ ਨਹੀਂ ਕਰਾਂਗੇ ਯਾਰ, ਵਲੌਗ ਛੋਟੇ ਰੱਖਿਆ ਕਰਨੇ ਹੁਣ, ਕਿਉਂਕਿ ਨੈੱਟ ਦੀ ਬੜੀ ਪ੍ਰੋਬਲਮ ਆ, ਕਿਉਂਕਿ ਮੇਰੇ ਕੋਲੇ 1.5 GB ਹੁੰਦਾ ਯਾਰ, ਅਤੇ ਉਹ ਸਾਰਾ ਇਸੇ 'ਚ ਉੱਡ ਜਾਂਦਾ। ਮੈਂ ਆਪ ਕੁਛ ਨਹੀਂ, ਇੰਸਟਾਗ੍ਰਾਮ 'ਤੇ ਮੈਂ ਬਣਾਉਣਾ ਸੋਚਦਾ ਹੁੰਦਾ ਵੀ ਰੀਲਾਂ ਰੂਲਾਂ ਬਣਾਇਆ ਕਰੀਏ, ਅਤੇ ਉਹਦੇ ਵਾਸਤੇ ਮੇਰੇ ਕੋਲ ਡਾਟਾ ਵੀ ਨਹੀਂ ਵੱਧਦਾ। ਅਤੇ ਇਸ ਮਾਰੋਂ ਵੀਡੀਓ 5-7 ਮਿੰਟ, 5-7 ਕੁ ਮਿੰਟ ਦੀ ਰੱਖੀ ਅਤੇ ਉਹ ਚਾੜ੍ਹ ਦਿਆ ਕਰਾਂਗੇ, ਅਤੇ ਤੁਸੀਂ ਪਿਆਰ ਦੇਈ ਜਾਇਆ ਕਰੋ, ਫਿਰ ਹੌਲੀ ਹੌਲੀ ਵੱਡੀਆਂ ਵੀਡੀਓ ਵੀ ਆਉਣ ਲੱਗ ਜਾਣਗੀਆਂ।
ਦੇ ਖੇਤ ਵੱਢੀ ਗਈ ਵੀ ਕਣਕ ਸਾਡੇ ਮੇਜਰ ਸਿੰਘ ਜੀ ਨੇ। ਅੱਧਾ ਕਿੱਲਾ ਹੋਊ ਇਹ, ਘੱਟ ਆ,
ਘੱਟ ਆ ਕਨਾਲ ਘੱਟ।
ਕਨਾਲ ਘੱਟ ਅੱਧਾ ਕਿੱਲੋ ਤੋਂ। ਇਹ ਸਾਡੇ ਮੇਜਰ ਸਾਹਿਬ ਜੀ, ਹੈਲੋ ਹਾਈ ਦਾਤੀ ਨਾਲ ਹੀ। ਮੈਂ ਤਾਂ ਅਸੀਂ ਮੈਂ ਕਿਹਾ ਮੈਂ ਕਣਕ ਵੱਢੂੰਗਾ ਮੇਜਰ ਨਾਲ ਅੱਜ ਜਾ ਕੇ।
ਅੱਛਾ।
ਕੱਲ੍ਹ ਪਾ ਦੇਣੀਆਂ ਨੇ ਭਰੀਆਂ।
ਹੈਂ?
ਮੈਂ ਕਿਹਾ ਕੱਲ੍ਹ ਪਾ ਦੇਣੀਆਂ ਭਰੀਆਂ।
ਕੱਲ੍ਹ ਨੂੰ ਪਾਣੀ ਆ।
ਚੱਲ ਵਧੀਆ।
ਕੱਲ੍ਹ ਨੂੰ ਪੈ ਜਾਣਗੇ ਅੱਧੇ ਘੰਟੇ ਤੱਕ।
ਹੋਰ ਹੈਗਾ ਕੰਮ ਕਿ ਬਸ ਆਹੀ ਸੀਗਾ?
ਆ ਵੱਢਣੀ ਆ।
ਹੁਣ ਆਹ ਵੱਢਣੀ ਹੈ ਕੱਲ੍ਹ ਨੂੰ।
ਕੱਲ੍ਹ ਨੂੰ ਵੱਢਾਂਗੇ।
ਚੱਲ ਫਿਰ ਲਓ ਮਿੱਤਰੋ, ਸਾਡੇ ਸਟਾਰਟ ਹੋ ਗਿਆ ਕੰਮ ਇੱਧਰ ਵਾਢੀਆਂ ਦਾ। ਤੇ ਤੁਹਾਡੇ ਦੱਸੋ, ਤੁਹਾਡੇ ਏਰੀਏ 'ਚ ਵੀ ਹੋਣ ਲੱਗ ਗਏ? ਸਾਡੇ ਏਰੀਏ 'ਚ ਤਾਂ ਬਾਈ ਥੋੜ੍ਹਾ ਜਿਹਾ ਮਾਲਵੇ 'ਚ ਜਿਹੜੀ ਹੱਥੀਂ ਕਣਕ ਵੱਢਣੀ ਆ ਉਹ ਤਾਂ ਸਟਾਰਟ ਹੋ ਗਈ। ਕੰਬਾਈਨ ਵਾਲੀ ਵੀ ਮੈਨੂੰ ਲੱਗਦਾ ਆਈ ਲੈ ਯਾਰ ਥੋੜ੍ਹੇ ਦਿਨਾਂ 'ਚ, ਬਸ
ਹੂੰ
4-5 ਹਫ਼ਤੇ ਦੇ ਵਿੱਚ ਵਿੱਚ ਲੱਗ ਜਾਣਗੇ ਹਨਾ।
ਹੂੰ
ਹਫ਼ਤਾ ਹੋਰ, ਹਫ਼ਤਾ ਕੁ ਹੋਰ ਯਾਰ ਸਾਡੇ ਵੀ ਲੱਗ ਜਾਣਗੇ ਵੱਢਣ। ਤੇ ਆਹ ਮੁੰਡਿਆਂ ਨੇ ਮੈਂ ਰੱਖ ਰੱਖਿਆ ਕੈਂਪਰ, ਠੰਡਾ ਪਾਣੀ ਅਨਚਿਲਡ, ਨਜ਼ਾਰੇ ਲੈਂਦੇ ਭੈਣ ਨੇ।
ਹੋਰ।
ਗੁੜ ਗੜ ਰੱਖ ਲਿਆ ਕਰ ਕੋਲ।
ਗੁੜ ਹੁਣ ਤਾਂ ਤੈਨੂੰ ਪਤਾ ਹੈ ਕਿਹੜਾ ਟਾਈਮ ਹੋਇਆ ਪਿਆ।
ਕਿਹੜਾ ਟਾਈਮ ਹੋਇਆ ਪਿਆ
ਹਾਂ।
ਹੁਣ? ਗੁੜ ਵਾਲੀ ਦਾ ਹੋਇਆ ਪਿਆ ਹੈਂ ਯਾਰ। ਅਸੀਂ ਵੀ ਪਹਿਲਾਂ ਨਾ ਮਤਲਬ ਟਿੱਬਾ ਹੀ ਹੁੰਦਾ ਸੀ ਆ ਵੀ ਹਨਾ ਸਾਡਾ ਵੀ।
ਹੂੰ।
ਹੁਣ ਤਾਂ ਚਲੋ ਮੋਟਰ ਲੱਗਣ ਨਾਲ ਝੋਨਾ ਲੱਗਣ ਲੱਗ ਗਿਆ। ਪਹਿਲਾਂ ਅਸੀਂ ਆਪ ਹੀ ਵੱਢਦੇ ਹੁੰਦੇ ਸੀਗੇ
ਆਹੀ ਹੈ।
ਤੇ ਬਾਪੂ ਨੇ ਗਾਲਾਂ ਕੱਢ ਕੱਢ ਕੇ ਵਢਾਇਆ ਕਰਨੀ ਨਾਲ।
ਹੋਰ ਪਹਿਲਾਂ ਹੁਣ ਵਾਲੇ ਹੁਣ ਨਹੀਂ ਨਾ ਕਰਦੇ ਵਾਢੀ।
ਤੇ ਹਾਂ, ਪਹਿਲਾਂ ਹੜੰਬਿਆਂ ਦਾ ਹੁੰਦਾ ਸੀਗਾ ਵੀ, ਹੁਣ ਤਾਂ ਹੜੰਬੇ ਬਹੁਤ ਘੱਟ ਗਏ, ਮਸਾਂ ਮਿਲਦੇ ਆ। ਤੇ ਪਹਿਲਾਂ ਅਸੀਂ ਵੀ ਆਪ ਹੀ ਵੱਢਦੇ ਹੁੰਦੇ ਸੀ ਯਾਰ, ਨਾਲ ਇੱਕ ਦੋ ਤੇਰੇ ਵਰਗੇ ਭਾਈ ਲਾ ਲੈਣੇ ਨਾਲ, ਤੇ ਜਾਂ ਫਿਰ ਜਿਵੇਂ ਕਹਿੰਦੇ ਉਹ ਤੇ ਕਰ ਲੈਂਦੇ ਹੁੰਦੇ ਸੀ ਇਹ ਕਿਵੇਂ ਬੀੜੀ ਤੇ ਸੁੱਖਾ ਨਹੀਂ ਹੈਗਾ ਆਪਣਾ, ਹਾਂ ਉਹਨਾਂ ਨਾਲ।
ਬੀੜੀ ਤੇ। ਹਾਂ ਹਾਂ,
ਤੇ ਹਾਂ, ਸੁੱਖੇ ਨੇ ਬੜੀ ਮਿਹਨਤ ਕੀਤੀ ਹੈ ਕਸਮੇ।
ਬੀੜੀ ਤੇ ਬਹੁਤ ਵੱਢੇ ਨੇ ਬਾਈ।
ਤੇ ਭਰਾ ਹੁੰਦਾ ਸੀ ਆਪਣਾ ਯਾਰ, ਉਹ ਬਾਪੂ ਨਾਲ ਬੜੀ ਮਿਹਨਤ ਕਰਾਉਂਦਾ ਰਿਹਾ ਮੈਂ ਕਹੀਏ।
ਹੂੰ।
ਹੌਲੀ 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 ਟਾਈਮ ਬਦਲਦਾ ਬੁੱਧੂ, ਹੈ ਕਿ ਨਹੀਂ? ਟਾਈਮ ਬਦਲ ਜਾਂਦਾ ਹੌਲੀ ਹੌਲੀ।
ਬਾਕੀ ਆਏ ਹਨਾ, ਹੁਣ ਵਾਲੀ ਮੰਡੀਰ ਨਹੀਂ ਵੱਢਦੀ।
ਹੁਣ ਵਾਲੇ ਤਾਂ ਆਪਣੇ ਵਰਗੇ ਬਈ, ਮੈਥੋਂ ਮੈਂ ਕਹਿੰਦਾ ਮੈਂ ਪੱਠੇ ਨਹੀਂ ਵੱਢੇ ਜਾਣੇ ਕਦੇ, ਹਨਾ?
ਹੱਥੀਂ ਨਹੀਂ ਹੁਣ ਵਾਲੇ ਨਹੀਂ ਵੱਢਦੇ।
ਹੁਣ ਨਹੀਂ ਵੱਢੇ ਹੁੰਦੇ,
ਹੁਣ ਵਾਢੀ ਹੈ ਹੀ ਨਹੀਂ ਹੱਥੀਂ।
ਹੱਥੀਂ ਵਾਢੀ ਬਹੁਤ ਘੱਟ ਗਈ।
ਇੱਕ ਅੱਧਾ ਕਿੱਲਾ ਹੀ ਵਢਾਉਂਦਾ
ਹਾਂ ਮਸਾਂ ਬਸ ਕੋਈ
ਉਹ ਵੀ ਤੂੜੀ ਦਾ ਨਹੀਂ ਸਰਦਾ।
ਉਹ ਵੀ ਤੂੜੀ ਦਾ ਵੀ ਸਰਦਾ, ਉਹ ਵੀ ਲਾ ਲਾ ਜਿਵੇਂ ਹੁਣ ਜਿਵੇਂ ਇੱਕ ਕਿੱਲੇ ਤੇ ਕੋਈ ਆਉਂਦਾ ਨਹੀਂ, ਕੰਬਾਈਨ ਵਾਲਾ ਨਹੀਂ ਆਉਂਦਾ ਕੋਈ ਯਾਰ, ਛੋਟੀ ਤੇ ਆਉਂਦਾ ਨਹੀਂ, ਤਾਂ ਕਰਕੇ ਹੱਥੀਂ ਬੰਦਾ ਬੜਾ ਉਹ ਕਰ ਲੈਂਦਾ।
ਆਉਂਦਾ ਨਹੀਂ, ਆਉਂਦਾ ਨਹੀਂ। ਹੋਰ।
ਚਲੋ ਵਧੀਆ ਯਾਰ, ਇਹ ਵੀ ਤੁਹਾਡਾ ਵੀ ਗੁਜ਼ਾਰਾ ਹੋ ਜਾਂਦਾ। ਇਹਦਾ ਠੇਕਾ ਕੀਤਾ ਜੇ ਦਿਹਾੜੀ ਤੇ?
ਇਹ ਠੇਕੇ ਤੇ 5 ਮਣ 5.5 ਮਣ ਕਣਕ।
ਕਿੱਲੇ ਦੀ 5.5 ਮਣ ਕਣਕ ਕਿੱਲੇ ਦੀ, ਤੇ ਤੂੜੀ ਵੀ
ਹੂੰ। ਤੇ ਇਹ ਬਣ ਗਿਆ 4500 ਦੀ।
ਹਾਂ
4500 ਕਿੱਲੇ ਦਾ।
4500 ਕਿੱਲੇ ਦਾ, ਜੂੰ ਵਢਾਉਣਾ ਕਿਸੇ ਨੇ।
ਹਾਂ
ਆਹ ਰੇਟ ਚੱਲਦਾ ਬਈ ਸਾਡੇ 4500 ਰੁਪਏ ਕਿੱਲੇ ਦਾ, ਜਾਂ 5 ਮਣ ਹਨਾ ਕਣਕ।
ਹਾਂ, 5 ਮਣ
ਤੂੜੀ ਵੀ ਆ ਪੰਡ ਕੋਈ ਕਣਕ।
ਕਣਕ।
ਚੱਲ ਖਾਣ ਜੋਗੀ 2-4 ਕਿੱਲੇ ਵੱਢ ਲਏ, ਖਾਣ ਜੋਗੀ ਘਰ ਜੋਗੀ ਆਪਦੀ ਆ ਜਾਂਦੀ ਹੈ ਨਾ।
ਹੂੰ। ਹੂੰ, ਮੁੱਕਦੇ ਨਹੀਂ।
ਯਾਰ ਮੈਂ ਵੀ ਵਿਹਲਾ, ਮੈਨੂੰ ਵੀ ਲਵਾ ਲਾ ਭੈਣ ਨਾ ਕਿਤੇ।
ਤੂੰ ਤਾਂ ਕੀ ਵੱਢ ਕੇ ਕਰੇਂਗਾ?
ਲੈ ਵਾਹ, ਉਹ ਬੰਦਾ ਮਿਹਨਤ। ਮੇਰੀ ਗੱਲ ਸੁਣ ਮਿੱਤਰਾ, ਤੂੰ ਕਿੰਨੇ ਕੰਮ ਕੀਤੇ ਆ? ਪੇਂਟਰ ਵੀ ਆ ਤੂੰ?
ਮੈਂ ਕੋਈ ਛੱਡਿਆ ਹੀ ਨਹੀਂ।
ਛੱਡਿਆ ਨਹੀਂ। ਮੈਂ ਵੀ ਆਈ ਆ ਦੇਖ, ਮੈਂ ਰੈਸਟੋਰੈਂਟ 'ਚ ਵੀ ਰਹਿ ਲਿਆ, ਮੈਂ ਰੈਸਟੋਰੈਂਟ 'ਚ ਭਾਂਡੇ ਵੀ ਮਾਂਜ ਲਏ, ਮੈਂ ਹੋਟਲ 'ਚ ਮੈਨੇਜਰ ਵੀ ਰਹਿ ਲਿਆ ਹੈਂ, ਮੈਂ ਤੇ ਡਰਾਈਵਰ ਵੀ ਰਹਿ ਲਿਆ, ਵਾਧੂ ਕੁਛ ਕਰ ਲਿਆ।
ਵਾਧੂ ਕੁਛ ਕਰਦਾ।
ਮੈਂ ਏਜੰਸੀ 'ਚ ਵੀ ਮੈਨੇਜਰ ਰਹਿ ਚੁੱਕਿਆ।
ਹੂੰ।
ਕੰਮ ਕੋਈ ਚੰਗਾ ਮਾੜਾ ਨਹੀਂ ਹੁੰਦਾ ਯਾਰ, ਹਨਾ?
ਕੰਮ ਤਾਂ ਛੋਟਾ ਵੱਡਾ ਕੋਈ ਨਹੀਂ।
ਛੋਟਾ ਵੱਡਾ ਕੋਈ ਨਹੀਂ ਹੁੰਦਾ, ਬਸ ਕਰਨ ਵਾਲੇ ਦੀ ਉਹ ਆ।
ਕਰਨਾ।
ਪੈਸੇ ਆਉਣੇ ਚਾਹੀਦੇ, ਆਪਾਂ ਤਾਂ ਇਹ ਕਹਿੰਦੇ ਆ ਘਰ ਚੱਲਣਾ ਚਾਹੀਦਾ ਆਪਦਾ, ਜਿਵੇਂ ਮਰਜ਼ੀ ਚੱਲੇ, ਹੈ ਕਿ ਨਹੀਂ?
ਹੂੰ।
ਆਪਣੇ ਵਰਗੇ ਗਰੀਬ ਬੰਦੇ ਬਸ ਐਂ ਆ, ਜੋ ਮਿਲਦਾ ਕਰ ਲਓ,
ਠੀਕ ਆ।
ਹੈ ਕਿ ਨਹੀਂ?
ਹੂੰ।
ਹੁਣ ਨੌਕਰੀ ਵਾਲੀ ਵੀ ਉਮਰ ਲੰਘ ਗਈ ਵੀ ਕਿਤੇ ਸਰਕਾਰੀ ਮਿਲ ਜੂ ਕੋਈ, ਉਹ ਵੀ ਗਈ ਆਈ ਉਮਰ।
ਨੌਕਰੀ ਤਾਂ ਵਾਧੂ ਪੜ੍ਹੇ ਪੜ੍ਹੇ ਇੱਥੇ ਹੀ ਫਿਰਦੇ ਆ।
ਪੜ੍ਹੇ ਵਾਲੇ ਵੀ ਬਥੇਰੇ ਫਿਰਦੇ ਨੇ, ਹਨਾ? ਮੈਂ ਕਹਿੰਦਾ ਮੇਰਾ ਉਦੋਂ ਵਧੀਆ ਸਿਸਟਮ ਆ ਜਾਣਾ ਸੀਗਾ।
ਹੂੰ।
ਚਲੋ ਰੱਬ, ਉਹ ਤਾਂ ਰੱਬ ਦੀ ਉਹ ਆ ਨਾ। ਨਹੀਂ ਉਦੋਂ ਭਰਤੀ ਵੇਲੇ ਲਾ ਲਓ ਕਿੰਨਾ ਭੱਜੇ ਭੁੱਜੇ ਹੋਰ ਕਰੇ, ਜਦੋਂ ਭਰਤੀ ਹੋਣੀ ਸੀ ਉਦੋਂ ਐਕਸੀਡੈਂਟ ਹੋ ਗਿਆ।
ਹੂੰ।
ਜਿਹੜੇ 3-4 ਸਾਲ ਹੈਗੇ ਸੀਗੇ ਭਰਤੀ ਵਾਸਤੇ, ਉਹ ਬਸ ਫਿਰ ਲੱਤ ਟੁੱਟੀ ਜੀ ਨਿਕਲ ਗਏ ਵੀ ਰਨਿੰਗ ਨਹੀਂ ਹੁੰਦੀ। ਹੁਣ ਵੀ ਥੋੜ੍ਹਾ ਜਿਹਾ ਭੱਜ ਲਾ ਨਾ, ਜ਼ੋਰ ਦਾ ਕੰਮ ਹੋ ਜੇ, ਪੈਰ ਦੁਖਣ ਲੱਗ ਜਾਂਦਾ ਇਸ ਮਾਰੋਂ। ਇਸ ਕਰਕੇ ਕੰਮ ਕਾਰ ਕੋਈ ਛੋਟਾ ਵੱਡਾ ਨਹੀਂ ਹੁੰਦਾ ਯਾਰ ਕਿਸੇ ਦਾ ਵੀ, ਤੇ ਜੋ ਮਿਲਦਾ ਕਰੀ ਜਾਇਆ ਕਰੋ, ਆਪਦਾ ਘਰ ਚੱਲਣਾ ਚਾਹੀਦਾ।
ਹੋਰ।
ਦੁਨੀਆਦਾਰੀ ਦੀ ਪਰਵਾਹ ਨਾ ਕਰਿਆ ਕਰੋ, ਦੁਨੀਆ ਕੁਛ ਨਹੀਂ ਕਹਿੰਦੀ ਹੈਗੀ, ਨਹੀਂ ਆਪਣਾ ਵਹਿਮ ਆ।
ਹੂੰ।
ਮੈਨੂੰ ਇਹ ਚੀਜ਼ਾਂ ਲੱਗਦੀ ਹੁੰਦੀ ਪਹਿਲਾਂ ਵੀ ਲੋਕੀ ਕਹਿਣਗੇ, ਹੌਲੀ ਹੌਲੀ ਜਿਉਂ ਜਿਉਂ ਵੱਡੇ ਹੋਏ, ਜਿਉਂ ਜਿਉਂ ਦੁਨੀਆ ਤੋਂ ਸਿੱਖੇ, ਫਿਰ ਪਤਾ ਲੱਗਿਆ ਵੀ ਦੁਨੀਆ ਆਪਦੇ ਵਰਗੀ ਆ, ਸਾਰੇ ਆਪਦੇ ਵਰਗੀ ਨੇ, ਸਭ ਮਿਹਨਤ ਕਰ ਰਹੇ ਨੇ ਆਪਦੇ ਆਪਦੇ ਮਤਲਬ ਜਗ੍ਹਾ 'ਤੇ, ਕਿਤੇ ਵੀ ਕੋਈ ਕਰ ਰਿਹਾ। ਤੇ ਗਿਆਨ ਬੜਾ ਹੋ ਗਿਆ ਹਨਾ ਅੱਜ। ਚਲੋ ਇੰਨੇ ਗਿਆਨ ਵਾਲੇ ਹੈ ਨਹੀਂ ਗਿਆਨੀ ਅਸੀਂ ਤਾਂ, ਫਿਰ ਵੀ ਜਿੱਥੇ ਜੋ ਮਿਲਦਾ ਚੱਕੀ ਚਲੋ ਫੱਟੇ। ਚਲੋ ਜੀ, 10 ਕੁ ਮਿੰਟ ਦੀ ਵੀਡੀਓ ਬਣ ਗਈ, ਅੱਜ ਦਾ ਵਲੌਗ ਆਪਾਂ ਇੱਥੇ ਹੀ ਕਰਦੇ ਐਂਡ। ਹੋਪ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਕੇ ਜਾਇਓ, ਹੋਰ ਦੱਸ ਕੇ ਜਾਇਓ ਕੀ ਵਧੀਆ ਲੱਗਿਆ ਕੀ ਮਾੜਾ ਲੱਗਿਆ। ਮਿਲਦਾ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ। ਲਓ ਜੀ, ਸਨਸੈਟ ਵੀ ਹੋਣ ਵਾਲਾ ਹੀ ਆ, ਇੰਜੋਏ ਕਰੋ। ਲਓ ਚੱਕੋ, ਵੱਢੀ ਗਈ ਫਸਲ ਸਾਡੀ।